brought to by silver pumps top quality or consistent performance ke liye sirf silver pumps naam yaad rakhna aur eh bhi nahi hega ki tusi eh kaho ke yaar 15 din chalu kamm karde hunde ae je na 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 aur eh bhi nahi hega koi koi pulis wala phada gaya vichon bhi enu ta thoda sa maaf hi kar do chal apna star member na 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 baldozer utthe bhi chaluga aur har roz baldozer chal rahe ne ਬڑے ਲੋਕ ਤਸਕਰ ਜਿਹੜੇ ਨੇ ਫੜੇ ਜਾ ਰਹੇ ਨੇ ਉਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ ਜਾ ਰਹੀਆਂ ਨੇ ਔਰ ਇਹ ਵੀ ਨਹੀਂ ਹੈਗਾ ਕਿ ਤੁਸੀਂ ਇਹ ਕਹੋ ਕਿ ਯਾਰ 15 ਦਿਨ ਹੀ ਚੱਲੂ ਕੰਮ ਕਰਦੇ ਹੁੰਦੇ ਐਂ ਜੇ ਨਾ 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 ਔਰ ਇਹ ਵੀ ਨਹੀਂ ਹੈਗਾ ਕੋਈ ਕੋਈ ਪੁਲਿਸ ਵਾਲਾ ਫੜਿਆ ਗਿਆ ਵਿੱਚੋਂ ਵੀ ਇਹਨੂੰ ਤਾਂ ਥੋੜਾ ਜਿਹਾ ਮaaf ਹੀ ਕਰ ਦਿਓ ਚੱਲ ਆਪਣਾ ਸਟਾਰ ਮੈਂਬਰ ਨਾ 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 ਬਡੋਜਰ ਉੱਥੇ ਵੀ ਚੱਲੂਗਾ ਮਿਹਰਬਾਨੀ ਜੀ ਸੋ ਇਹ ਨਹੀਂ ਹੈਗਾ ਕਿ ਕਿਸੇ ਨੂੰ ਬਖਸ਼ ਦਾਂਗੇ ਇੱਥੇ ਤਾਂ ਹੁਣ ਸਾਰਿਆਂ ਨੂੰ ਕਾਨੂੰਨ ਮੁਤਾਬਕ ਚਾਹੇ ਉਹ ਮੰਤਰੀ ਆ ਚਾਹੇ ਸੰਤਰੀ ਆ ਸਜ਼ਾ ਤਾਂ ਮਿਲੂਗੀ ਜੀ ਜਿਨ੍ਹਾਂ ਨੇ ਲੋਕਾਂ ਦੇ ਘਰ ਬਰਬਾਦ ਕੀਤੇ ਨੇ ਜਿਨ੍ਹਾਂ ਨੇ ਸਾਡੀਆਂ 3 ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕੀਤੇ ਨੇ ਚਿੱਟੇ ਨਾਲ ਜਿਨ੍ਹਾਂ ਨੇ ਘਰਾਂ 'ਚ 70 ਪਿਛਾਏ ਨੇ ਤੋਂ ਹੀ ਉਹਨਾਂ ਘਰਾਂ ਦੇ ਸਾਹਮਣੇ ਚਾਰ ਮੰਜ਼ਲੀਆਂ ਕੋਠੀਆਂ ਪਾ ਕੇ ਦੀਪਮਾਲਾ ਕਰਨਗੇ ਇਹ ਤਾਂ ਨਹੀਂ ਹੋਣ ਦਿੰਦੇ ਅਸੀਂ ਫਿਰ ਚਲੋ ਨਿਕਲੋ ਬਾਹਰ ਕਰੋ ਬਲਡوزر ਆ ਰਿਹਾ ਹੈ ਜਲਦੀ ਐਨਡੀਪੀਐਸ ਦੇ ਪਰਚੇ ਹੈਗੇ ਨੇ ਕੋਟਾਂ ਜੇ ਅਸੀਂ ਆਪੀ ਦੇਖਾਂਗੇ ਪਰ ਲੋਕ ਵੀ ਸਾਥ ਦੇ ਰਹੇ ਨੇ ਹੁਣ ਪੰਚਾਇਤਾਂ ਦੀਆਂ ਪੰਚਾਇਤਾਂ ਜਿਹੜੀਆਂ ਮਤੇ ਪਾ ਕੇ ਦੇ ਰਹੀਆਂ ਨੇ ਅਸੀਂ ਤੁਹਾਡੇ ਨਾਲ ਹਾਂ ਜੀ ਲੋਕਾਂ ਤੋਂ ਬਿਨਾ ਲਹਿਰ ਨਹੀਂ ਬਣਨੀ ਇਹ ਇਹ ਕੰਮ ਇਕੱਲੇ ਪੁਲਿਸ ਦਾ ਨਹੀਂ ਹੈਗਾ ਇਹ ਲਹਿਰ ਬਣਾਉਣੀ ਪਊਗੀ ਹੁਣ ਇਸ ਵਕਤ ਪੂਰੇ ਦੇਸ਼ ਦੇ ਵਿੱਚ ਗੱਲ ਚੱਲਦੀ ਹੈ ਕਿ ਪੰਜਾਬ 'ਚ ਕੋਈ ਐਕਸ਼ਨ ਹੋ ਰਿਹਾ ਯਾਰ ਕਿ ਪੰਜਾਬ 'ਚ ਕੋਈ ਕੰਮ ਚੱਲ ਰਿਹਾ ਹੈ ਔਰ ਇਹ ਵੀ ਨਹੀਂ ਹੈਗਾ ਕਈਆਂ ਦੇ ਮਨ 'ਚ ਹੋਊਗਾ ਭਾਈ 3 ਸਾਲ ਬਾਅਦ ਕਿਉਂ ਸ਼ੁਰੂ ਕੀਤਾ ਪਹਿਲਾਂ ਕਿਉਂ ਨਹੀਂ ਕੀਤਾ ਪਲੈਨਿੰਗ ਤਾਂ ਬਹੁਤ ਦੇਰ ਪਹਿਲਾਂ ਦੀ ਚੱਲਦੀ ਸੀ ਕਿ ਕਿਵੇਂ ਕਰਨਾ ਹੈ ਉਦੋਂ ਬਾਅਦ ਕੀ ਹੋਊਗਾ ਮেইন ਸਪਲਾਈ ਤਾਂ ਸਪਲਾਈ ਲਾਈਨ ਤੋੜਨੀ ਤਾਂ ਖੁਖਾ ਸਕ ਔਖੀ ਨਹੀਂ ਸਪਲਾਈ ਲਾਈਨ ਤਾਂ ਜਦੋਂ ਮਰਜ਼ੀ ਬੰਦ ਕਰ ਦੋ ਸਪਲਾਈ ਲਾਈਨ ਟੁੱਟ ਗਈ ਤਾਂ ਜਿਹੜੇ ਵਿਚਾਰੇ ਨੌਜਵਾਨ ਇਸ ਸੰਗਤ ਚ ਪੈ ਗਏ ਬੁਰੀ ਸੰਗਤ ਚ ਨਸ਼ੇ ਦੇ ਡਿਕਟਡ ਹੋ ਗਏ ਮਰੀਜ਼ ਬਣ ਗਏ ਫਿਰ ਉਹਨਾਂ ਨੂੰ ਜਦੋਂ ਨਸ਼ਾ ਨਾ ਮਿਲੇ ਉਹ ਤੜਫਣਗੇ ਫੋਨ ਨੂੰ ਕਿੱਥੇ ਲੈ ਕੇ ਜਾਵਾਂਗੇ ਪਹਿਲਾਂ ਓਟ ਸੈਂਟਰ ਅਪਡੇਟ ਕੀਤੇ ਉੱਥੇ ਤਿੰਨ ਤਿੰਨ ਚਾਰ ਚਾਰ ਮਹੀਨੇ ਦੀਆਂ ਦਵਾਈਆਂ ਰੱਖੀਆਂ ਕਿ ਜੇ ਆਉਣਗੇ ਤਾਂ ਉਹਨਾਂ ਨੂੰ ਦਵਾਈਆਂ ਤੇ ਲਿਆ ਕੇ ਘਟੂ ਘਟੂ ਉਹਨਾਂ ਨੂੰ ਜਾਨ ਨੂੰ ਨਹੀਂ ਖਤਰਾ ਹੋਣਾ ਚਾਹੀਦਾ ਵੀ ਹੈਬ ਸੈਂਟਰ ਬਣਾਏ ਫਿਰ ਇਹ ਕੀਤਾ ਕਿ ਕਿਹੜੇ ਕਿਹੜੇ ਏਰੀਏ ਚੋਂ ਨਸ਼ਾ ਜਾਂਦਾ ਹੈ ਮਤਲਬ ਸਪਲਾਇਰ ਕਿੱਥੇ ਨੇ ਜਿਹੜੇ ਨਸ਼ੇ ਨਸ਼ਾ ਲੈਂਦੇ ਨੇ ਅਸੀਂ ਉਹਨਾਂ ਨੂੰ ਸਮਗਲਰ ਨਹੀਂ ਕਹਿੰਦੇ ਉਹ ਤਾਂ ਮਰੀਜ਼ ਨੇ ਉਹਨਾਂ ਦਾ ਇਲਾਜ ਕਰਾਵਾਂਗੇ ਬਾਅਦ ਚ ਉਹਨਾਂ ਨੂੰ ਸਕਿੱਲ ਡਿਵੈਲਪਮੈਂਟ ਰਹੀਂ ਜਾਂ ਜੋ ਜੋ ਵੀ ਉਹਨਾਂ ਦਾ ਇੱਛਾ ਹੋਊਗੀ ਉਹਨਾਂ ਨੂੰ ਮੁੱਖ ਧਾਰਾ 'ਚ ਵਾਪਸ ਲੈ ਕੇ ਆਵਾਂਗੇ ਕੰਮ ਤੇ ਲਾਵਾਂਗੇ ਹੱਥਾਂ 'ਚ ਟੀਕੇ ਖੋ ਕੇ ਟਿਫਨ ਦੇਵਾਂਗੇ ਤਾਕੇ ਦੁਬਾਰਾ ਨਾ ਸੋਚਣ ਇਧਰ ਬਾਰੇ ਕਿ ਕੋਈ